Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ। ਸਭ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਦਾ ਜਿਹੜਾ ਬਿਆਨ ਤੇ ਉਹਨਾਂ ਦੀ ਪਾਲਿਸੀ ਆ ਕਿ ਅਮਰੀਕਾ ਦੀ ਇਸ ਵੇਲੇ ਡਰੱਗ ਕਾਰਟਲ ਦੇ ਨਾਲ ਸਿੱਧੀ ਟੱਕਰ ਆ, ਸਾਡੀ ਸਿੱਧੀ ਲੜਾਈ ਉਹਨਾਂ ਦੇ ਨਾਲ ਚੱਲ ਰਹੀ ਆ। ਦੂਜੀ ਗੱਲ ਕਰਨੀ ਹੈ ਕਿ ਸੋਸ਼ਲ ਮੀਡੀਆ ਚੈੱਕ ਕਰਨ ਕਰਕੇ ਕੁਝ ਲੋਕਾਂ ਨੂੰ ਅਮਰੀਕਾ ਦੇ ਵੀਜ਼ੇ ਨਹੀਂ ਮਿਲ ਰਹੇ, ਕਈ ਸਟੂਡੈਂਟ ਦੇ ਵੀਜ਼ੇ ਰਿਫਿਊਜ਼ ਹੋਏ ਆ। ਇੱਕ ਗੱਲਬਾਤ ਕਰਨੀ ਹੈ ਕਿ ਟਰੰਪ ਪ੍ਰਸ਼ਾਸਨ ਨੇ ਯੂਨੀਵਰਸਿਟੀਆਂ ਦੇ ਨਾਲ ਨਵੇਂ ਸਮਝੌਤੇ ਕੀਤੇ ਆ, ਕੁਝ ਲੋਕ ਉਹਦੀ ਸਿਫਤ ਕਰ ਰਹੇ ਆ, ਕੁਝ ਆਲੋਚਨਾ ਕਰ ਰਹੇ ਆ ਤੇ ਅਬੋਰਸ਼ਨ ਪਿਲ ਦੇ ਜਿਹੜੇ ਜਨਰਿਕ ਰੂਪ ਆ, ਉਹਨੂੰ ਪ੍ਰਵਾਨਗੀ ਦੇ ਦਿੱਤੀ ਗਈ ਆ। ਇਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜਾ ਰਾਸ਼ਟਰਪਤੀ ਟਰੰਪ ਦਾ ਡਿਸੀਜਨ ਆ, ਉਸ ਗੱਲ ਦੇ ਉੱਤੇ ਜਿਹੜਾ ਇਹਨਾਂ ਨੇ ਇਹ ਕਿਹਾ ਕਿ ਅਸੀਂ ਇਸ ਵੇਲੇ ਆ ਜਿਹੜੇ ਡਰੱਗ ਕਾਰਟਲ ਆ, ਉਹਦੇ ਨਾਲ ਆਰਮਡ ਕੰਫਲਿਕਟ ਦੇ ਵਿੱਚ ਆ। ਆਰਮਡ ਆਰਮਡ ਕੰਫਲਿਕਟ ਦਾ ਮਤਲਬ ਕੀ ਆ ਕਿ ਹਥਿਆਰਬੰਦ ਉਹਨਾਂ ਦੇ ਨਾਲ ਲੜਾਈ ਆ ਸਾਡੀ ਸਿੱਧੀ ਸਿੱਧੀ। ਹਥਿਆਰਬੰਦ ਲੜਾਈ ਦਾ ਮਤਲਬ ਕੀ ਹੁੰਦਾ ਕਿ ਇੱਕ ਦੇਸ਼ ਦੀ ਫੌਜ ਜਿੱਦਾਂ ਕਿਸੇ ਦੂਜੇ ਦੇਸ਼ ਦੀ ਫੌਜ ਨਾਲ ਲੜ ਰਹੀ ਆ, ਸਾਡੀ ਡਰੱਗ ਕਾਰਟਲ ਦੇ ਨਾਲ ਇੰਨੀ ਵੱਡੀ ਲੜਾਈ ਆ। ਜਦੋਂ ਦੇ ਰਾਸ਼ਟਰਪਤੀ ਟਰੰਪ ਆ ਦੂਜੀ ਟਰਮ ਦੇ ਵਿੱਚ ਆਏ ਆ, ਹਾਲਾਂਕਿ ਪਹਿਲੀ ਟਰਮ ਦੇ ਵਿੱਚ ਵੀ ਉਹਨਾਂ ਨੇ ਖਾਸ ਤੌਰ ਤੇ ਆਲੋਚਨਾ ਕੀਤੀ ਵੀ ਬਾਰਡਰ ਦੇ ਦੂਜੇ ਪਾਸੇ ਜਿੰਨਾ ਨਸ਼ਾ ਅਮਰੀਕਾ ਦੇ ਵਿੱਚ ਆ ਰਿਹਾ, ਅਮਰੀਕਾ ਨੂੰ ਤਬਾਹ ਕਰ ਰਿਹਾ, ਸਾਡੀ ਇਹਨਾਂ ਨਾਲ ਕਹਿੰਦੇ ਸਿੱਧੀ ਦੁਸ਼ਮਣੀ ਆ ਤੇ ਅਸੀਂ ਇਹਨਾਂ ਦੇ ਨਾਲ ਬਿਲਕੁਲ ਉਸੇ ਤਰ੍ਹਾਂ ਵਿਵਹਾਰ ਕਰਾਂਗੇ ਜਿੱਦਾਂ ਕਿਸੇ ਦੁਸ਼ਮਣ ਦੇਸ਼ ਦੀਆਂ ਫੌਜਾਂ ਨਾਲ ਕੀਤਾ ਜਾਂਦਾ। ਅਸੀਂ ਜਾਣਦੇ ਹਾਂ ਅਮਰੀਕਾ ਨੇ ਪਹਿਲਾਂ ਹੀ ਕਈ ਇਦਾਂ ਦੀਆਂ ਸਟ੍ਰਾਈਕ ਕੀਤੀਆਂ ਸਮੁੰਦਰ ਦੇ ਵਿੱਚ, ਜਿੱਥੇ ਇਹਨਾਂ ਨੇ ਜਿਹੜੇ ਆ ਵੈਨਜ਼ੂਏਲਾ ਦੇ ਕੁਝ ਬੋਟਸ ਸੀਗੀਆਂ, ਕਿਸ਼ਤੀਆਂ ਸੀਗੀਆਂ, ਸਾਰੀਆਂ ਸਾਰੀਆਂ ਕਿਸ਼ਤੀਆਂ ਤਬਾਹ ਕਰ ਦਿੱਤੀਆਂ, ਵਿੱਚ ਹੀ ਬੰਦੇ ਤੇ ਵਿੱਚ ਹੀ ਜਿਹੜਾ ਡਰੱਗ ਸੀ ਸਾਰੀ ਦੀ ਸਾਰੀ। ਟਰੰਪ ਐਡਮਿਨਿਸਟ੍ਰੇਸ਼ਨ ਸਾਫ਼ ਤੌਰ ਤੇ ਉੱਤੇ ਕਹਿ ਰਹੀ ਹੈ ਕਿ ਅਸੀਂ ਇਹ ਹੁਣ ਵੀ ਇਦਾਂ ਹੀ ਕਰਨਾ। ਦੂਜੇ ਪਾਸੇ ਵੈਨਜ਼ੂਏਲਾ ਨੇ ਕਿਹਾ ਵੀ ਇਹ ਸਾਰਾ ਕੁਝ ਅਨਲਾਫੁਲ ਆ, ਇਹ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਬਾਹਰ ਆ। ਟੈਰਰਿਸਟ ਡੈਜ਼ਿਗਨੇਸ਼ਨ ਦੇਣ ਦੀ ਇੱਕ ਪਾਸੇ ਸਿਫਤ ਹੋ ਰਹੀ ਹੈ, ਦੂਜੇ ਪਾਸੇ ਆਲੋਚਨਾ ਹੋ ਰਹੀ ਹੈ। ਇਸ ਸਾਲ ਦੇ ਸ਼ੁਰੂ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਅੱਠ ਗਰੁੱਪ ਸੀਗੇ ਜਿਹੜੇ ਜਿਨ੍ਹਾਂ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਕਹਿ ਦਿੱਤਾ, ਜਿਹਦੇ ਵਿੱਚ ਮੈਕਸੀਕੋ ਦਾ ਸਿਨੋਲਾ ਕਾਰਟਲ ਸੀਗਾ, ਐਲ ਸੈਲਵਾਡੋਰ ਦਾ ਐਮ ਐਸ ਤੇਰਾਂ ਸੀਗਾ ਤੇ ਵੈਨਜ਼ੂਏਲਾ ਦਾ ਜਿਹੜਾ ਟ੍ਰੈਨ ਡੀ ਅਰਾਗੁਆ ਇਹ ਸੀਗਾ। ਬਹੁਤ ਵੱਡੇ ਸੀਗੇ ਔਰ ਅੱਠ ਗਰੁੱਪਾਂ ਨੂੰ ਉਹਨਾਂ ਨੇ ਕਿਹਾ ਸੀ ਇਹ ਜਿਹੜੀ ਅੱਤਵਾਦੀ ਜਥੇਬੰਦੀ ਆ। ਹੁਣ ਹਾਲਾਂਕਿ ਜੇ ਸਿਧਾਂਤਕ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ ਇੱਕ ਗੱਲ ਤੇ ਇੱਥੇ ਸਹੀ ਆ ਵੀ ਜਿਹੜੇ ਇਹ ਡਰੱਗ ਵਾਲੇ ਨੇ, ਅੱਤਵਾਦੀ ਜਥੇਬੰਦੀ ਨਹੀਂ ਆ। ਜਿਹੜੇ ਧਿਰ ਇਹ ਕਹਿ ਰਹੀ ਆ ਵੀ ਇਹਨਾਂ ਇਹ ਅੱਤਵਾਦੀ ਜਥੇਬੰਦੀ ਥੋੜ੍ਹਾ ਆ, ਅੱਤਵਾਦੀ ਤੇ ਮਾਰ ਕਾਟ ਕਰਦੇ ਆ ਜਾਂ ਉਹ ਫੌਜ ਦੇ ਉੱਤੇ ਹਮਲਾ ਕਰਦੇ ਆ ਜਾਂ ਫੌਜ ਦੇ ਨਾਲ ਲੜਾਈ ਕਰਦੇ, ਇਹ ਕੰਮ ਤੇ ਕਰਦੇ ਨਹੀਂ ਆ, ਇਹ ਡਰੱਗ ਫੈਲਾਉਂਦੇ ਆ। ਪਰ ਰਾਸ਼ਟਰਪਤੀ ਟਰੰਪ ਦਾ ਇਹ ਕਹਿਣਾ ਆ ਕਿ ਜਿਹੜਾ ਇਹ ਡਰੱਗ ਲਿਆ ਕੇ ਸਾਡੇ ਦੇਸ਼ ਦੇ ਵਿੱਚ ਲੋਕਾਂ ਨੂੰ ਜ਼ਹਿਰ ਦੇ ਰਹੇ ਆ, ਇਹ ਓਨਾ ਹੀ ਮਾੜਾ ਕੰਮ ਆ ਜਿੰਨਾ ਕੋਈ ਸਾਡੀ ਫੌਜ ਦੇ ਉੱਤੇ ਜਾਂ ਸਾਡੇ ਦੇਸ਼ ਦੇ ਲੋਕਾਂ ਦੇ ਉੱਤੇ, ਨਾਗਰਿਕਾਂ ਦੇ ਉੱਤੇ ਹਮਲਾ ਕਰੇ, ਤੇ ਅਸੀਂ ਇਹਨਾਂ ਨੂੰ ਉਸੇ ਤਰੀਕੇ ਨਾਲ ਨਜਿੱਠਣਾ ਆ।
ਲੀਗਲ ਕਵਰ ਇਹਦੇ ਵਿੱਚ ਇਹ ਆ, ਹੁਣ ਜਦੋਂ ਇਹ ਡਿਕਲੇਅਰ ਕਰਦੇ ਨੇ ਕਿ ਸਾਡੀ ਆਰਮਡ ਕਨਫਲਿਕਟ ਆ, ਸਾਡੀ ਹਥਿਆਰਬੰਦ ਲੜਾਈ ਆ ਇਹਨਾਂ ਦੇ ਨਾਲ, ਤਾਂ ਉਹਦੇ ਵਿੱਚ ਫਿਰ ਜਿਹੜਾ ਵਾਈਟ ਹਾਊਸ ਆ, ਇਹਦੇ ਕੋਲੇ ਰਾਈਟ ਆ, ਇਹਦੇ ਕੋਲੇ ਫਿਰ ਅਧਿਕਾਰ ਆ ਕਿ ਇਹ ਬਹੁਤ ਮਾਰੂ ਫੋਰਸ ਉਹਨਾਂ ਦੇ ਉੱਤੇ ਯੂਜ਼ ਕਰ ਸਕਦੇ ਆ ਜਾਂ ਸਿੱਧੀ ਜਿਹੜੀ ਆ ਬਿਨਾਂ ਕਾਂਗਰਸ ਦੀ ਮਨਜ਼ੂਰੀ ਤੋਂ ਉਹਨਾਂ ਨੂੰ ਮਤਲਬ ਜਿਹੜੀ ਆ ਫਾਂਸੀ ਜਾਂ ਸਜ਼ਾਏ ਮੌਤ ਦਿੱਤੀ ਜਾ ਸਕਦੀ ਆ, ਕਿਉਂਕਿ ਆਰਮਡ ਸਟਰਗਲ ਆ, ਟੈਰਰਿਸਟ ਗਰੁੱਪ ਉਹਨਾਂ ਨੂੰ ਡਿਕਲੇਅਰ ਕਰਤਾ। ਇਹ ਕਾਨੂੰਨੀ ਤੌਰ ਦੇ ਉੱਤੇ ਪੈਂਤੜਾ ਬਦਲਣ ਦੇ ਨਾਲ ਹੀ ਉਹਨਾਂ ਦੇ ਉੱਤੇ ਸਖਤੀ ਕਰਕੇ ਨਸ਼ੇ ਨੂੰ ਬੰਦ ਕੀਤਾ ਜਾ ਸਕਦਾ, ਉੱਦਾਂ ਨਸ਼ਾ ਬੰਦ ਨਹੀਂ ਹੋ ਰਿਹਾ ਉੱਥੇ। ਕਾਂਗਰਸ ਇਸ ਗੱਲ ਦੀ ਆਲੋਚਨਾ ਕਰ ਰਹੀ ਆ। ਜਿਹੜੇ ਲਾਅ ਮੇਕਰ ਨੇ, ਜਿਵੇਂ ਸੈਨੇਟਰ ਜੈਕ ਰੀਡ ਆ ਜਾਂ ਦੂਜੇ ਹੈਗੇ, ਉਹ ਕਹਿੰਦੇ ਵੀ ਇਹ ਅਸਲ ਦੇ ਵਿੱਚ ਮਤਲਬ ਸ਼ੇਕੀ ਆ, ਕਿਉਂਕਿ ਜਿਹੜਾ ਕਾਰਟਲ ਆ ਉਹ ਕ੍ਰਿਮੀਨਲ ਆ, ਪਰ ਉਹ ਜਿਹੜੇ ਆਰਮੀਜ਼ ਨਹੀਂ ਆ। ਮਤਲਬ ਐਨੀਮੀ ਦੁਸ਼ਮਣ ਦੀ ਫੌਜ ਹੋਣੀ ਇੱਕ ਗੱਲ ਆ, ਪਰ ਕਿਸੇ ਦਾ ਕ੍ਰਿਮੀਨਲ ਹੋਣਾ ਇੱਕ ਗੱਲ ਆ। ਪਰ ਟਰੰਪ ਐਡਮਿਨਿਸਟ੍ਰੇਸ਼ਨ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਵੀ ਸਾਡੇ ਲਈ ਇਹ ਕ੍ਰਿਮੀਨਲ ਵੀ ਆ ਤੇ ਸਾਡੇ ਲਈ ਇਹ ਆਰਮਡ ਕਨਫਲਿਕਟ ਦੇ ਵਿੱਚ ਵੀ ਆ ਤੇ ਸਾਡੇ ਲਈ ਇਹ ਜਿਹੜੀ ਐਨਮੀ ਦੀ ਆਰਮੀ, ਦੁਸ਼ਮਣ ਦੀ ਫੌਜ ਦੇ ਬਰਾਬਰ ਆ। ਤੇ ਇਹਦੇ ਨਾਲ ਹੋਰ ਕੀ ਰਿਹਾ ਕਿ ਟਰੰਪ ਕਾਂਗਰਸ ਨੂੰ ਬਾਈਪਾਸ ਕਰ ਰਹੇ ਆ। ਜਿਹੜੇ ਐਵੀਡੈਂਸ ਉਹਨਾਂ ਦੇ ਕੋਲੇ ਕੀ ਨੇ, ਕੀ ਕਰਨਾ ਕੀ ਨਹੀਂ ਕਰਨਾ, ਕਾਨੂੰਨ ਦੇ ਵਿੱਚ ਦੀ ਪੈ ਕੇ ਉਹਨਾਂ ਪੈਚੀਦਗੀਆਂ ਦੇ ਵਿੱਚੋਂ ਬਚਣ ਦੇ ਨਾਲ ਐਡਮਿਨਿਸਟ੍ਰੇਸ਼ਨ ਦੇ ਕੋਲ ਸਿੱਧੀ ਪਾਵਰ ਆ ਜਾਂਦੀ ਕਿ ਆਪਣਾ ਫੈਸਲਾ ਲੈ ਕੇ ਤੇ ਐਕਸ਼ਨ ਕਰ ਸਕਦੇ ਆ। ਐਕਸਪਰਟਾਂ ਜਿਹੜੇ ਸਪੈਸ਼ਲਿਸਟ ਨੇ ਕੁਛ, ਉਹਨਾਂ ਨੂੰ ਇਹਦੇ ਬਾਰੇ ਸ਼ੱਕ ਆ, ਉਹ ਜਿਹੜੇ ਵੀ ਇਹਨਾਂ ਨੂੰ ਹੁਣ ਕੈਟਾਗਰੀ ਕਿਹੜੀ 'ਚ ਰੱਖਿਆ ਜਾਊਗਾ। ਜਦੋਂ ਤੁਸੀਂ ਇਹਨਾਂ ਨੂੰ ਕਹਿ ਦਿੰਦੇ ਵੀ ਇਹ ਅੱਤਵਾਦੀ ਆ ਤੇ ਉਹ ਜਾਂ ਅੱਤਵਾਦੀ ਗਰੁੱਪ ਆ, ਫਿਰ ਜਦੋਂ ਇਹਨਾਂ ਦਾ ਕੰਪੈਰੀਜ਼ਨ ਹੋਊਗਾ ਅਲ ਕਾਇਦਾ ਦੇ ਨਾਲ ਜਾਂ I S I S ਦੇ ਨਾਲ, ਪਰ ਕੀ ਇਹ ਜਿਹੜਾ ਇੱਕ ਡਰੱਗ ਵੇਚਣ ਵਾਲਾ ਬੰਦਾ ਜਾਂ ਗਰੁੱਪ ਆ, ਉਹਨਾਂ ਦਾ ਡਰੱਗ ਕਾਰਟਲ ਆ, ਚਾਹੇ ਵੈਨਜ਼ੂਏਲਾ ਦਾ ਚਾਹੇ ਮੈਕਸੀਕੋ ਦਾ ਆ, ਕੀ ਉਹਨੂੰ ਫਿਰ ਅਲ ਕਾਇਦਾ ਜਾਂ I S I S ਦੇ ਬਰਾਬਰ ਰੱਖਿਆ ਜਾਣਾ ਚਾਹੀਦਾ? ਇੱਕ ਧਿਰ ਅਮਰੀਕਾ 'ਚ ਕਹਿੰਦੀ ਨਹੀਂ ਰੱਖੀ ਜਾਣੀ ਚਾਹੀਦੀ, ਪਰ ਰਾਸ਼ਟਰਪਤੀ ਟਰੰਪ ਕਹਿੰਦੇ ਰੱਖਿਆ ਜਾਣਾ ਚਾਹੀਦਾ ਤੇ ਅਸੀਂ ਰੱਖਾਂਗੇ ਤੇ ਇਹਨਾਂ ਨਾਲ ਬਿਲਕੁਲ ਉਸੇ ਤਰ੍ਹਾਂ ਦਾ ਵਿਹਾਰ ਕਰਾਂਗੇ ਜਿਸ ਤਰੀਕੇ ਦਾ ਵਿਹਾਰ ਅਸੀਂ ਇਹਨਾਂ ਅੱਤਵਾਦੀ ਜਥੇਬੰਦੀਆਂ ਦੇ ਨਾਲ ਕਰਦੇ ਹਾਂ। ਓਵਰਡੋਜ਼ ਦੇ ਨਾਲ ਫੈਂਟਾਨਲ, ਫੈਂਟਾਨਲ ਤੋਂ ਅੱਗੇ ਪਤਾ ਨਹੀਂ ਇੱਕ ਹੋਰ ਕਿਹੜੀ ਖਤਰਨਾਕ ਦਵਾਈ ਆ ਗਈ ਆ, ਟਾਰ ਫੈਂਟਾਨਲ ਉਹਨੂੰ ਕਿਹਾ ਜਾ ਰਿਹਾ। ਮਤਲਬ ਹਾਥੀ ਤੱਕ ਨੂੰ ਬੇਹੋਸ਼ ਕਰਨ ਦੇ ਲਈ ਕੁਝ ਗ੍ਰਾਮ ਬਹੁਤ ਆ ਉਹ, ਤੇ ਉਹ ਡਰੱਗ ਦੇ ਵਿੱਚ ਪਾ ਕੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਔਰ ਰਾਸ਼ਟਰਪਤੀ ਟਰੰਪ ਨੇ ਖਾਸ ਤੌਰ ਦੇ ਉੱਤੇ ਕਿਹਾ ਕਿ ਤਿੰਨ ਲੱਖ ਅਮਰੀਕਨ ਇੱਕ ਸਾਲ ਦੇ ਵਿੱਚ ਓਵਰਡੋਜ਼ ਨਾਲ ਮਰ ਰਹੇ ਆ, ਨਸ਼ੇ ਦੀ ਵਾਧ ਘਾਟ ਦੇ ਨਾਲ। ਜਿੰਨਾ ਨਸ਼ਾ ਲੈਂਦੇ ਆ ਜ਼ਿਆਦਾ ਲਿਆ ਜਾਂਦਾ। ਹਾਲਾਂਕਿ ਸਰਕਾਰੀ ਅੰਕੜੇ ਸਤਾਸੀ ਹਜ਼ਾਰ ਕਹਿੰਦੇ, ਪਰ ਅੱਜ ਜਿਹੜਾ ਰਾਸ਼ਟਰਪਤੀ ਟਰੰਪ ਦਾ ਬਿਆਨ ਹੈ, ਤਿੰਨ ਲੱਖ ਗਿਣਤੀ ਦੱਸੀ ਆ ਉਹਨਾਂ ਨੇ ਅਮਰੀਕਾ ਦੇ ਵਿੱਚ। ਤਿੰਨ ਲੱਖ ਨੂੰ ਹਿਸਾਬ ਲਾ ਕੇ ਦੇਖੋ ਵੀ ਕਿੰਨੀ ਜ਼ਿਆਦਾ ਆ। ਔਰ ਵੈਨਜ਼ੂਏਲਾ ਦਾ ਜਿਹੜਾ ਡਿਫੈਂਸ ਮਿਨਿਸਟਰ ਆ, ਉਹ ਕਹਿੰਦੇ ਅਮਰੀਕਾ ਦੇ ਏਅਰਕ੍ਰਾਫਟ ਸਾਡੀ ਕੋਸਟ ਦੇ ਨੇੜੇ ਆ ਤੇ ਸਿੱਧੀ ਪ੍ਰੋਵੋਕੇਸ਼ਨ ਆ ਤੇ ਸਾਡੇ ਨਾਲ ਧੱਕਾ ਹੋ ਰਿਹਾ ਜਾਂ ਸਾਨੂੰ ਧਮਕਾਇਆ ਜਾ ਰਿਹਾ। ਪੋਲੀਟੀਕਲ ਲੜਾਈ ਅੰਦਰ ਵੀ ਚੱਲ ਰਹੀ ਆ। ਜਿਹੜੇ ਲੀਡਰ ਨੇ ਜੇ ਡੀ ਵੈਂਸ ਵਰਗੇ, ਉਹ ਤੇ ਰਾਸ਼ਟਰਪਤੀ ਟਰੰਪ ਦੇ ਨਾਲ ਸਹਿਮਤ ਆ, ਪਰ ਦੂਜੇ ਜਿਹੜੇ ਜਿਨ੍ਹਾਂ ਦੇ ਵਿੱਚੋਂ ਜਿਹੜੇ ਕੁਝ ਰਿਪਬਲਿਕਨ ਹੀ ਨੇ, ਉਹ ਵੀ ਇਹਨਾਂ ਦੇ ਨਾਲ ਬਹੁਤੇ ਸਹਿਮਤ ਨਹੀਂ ਹੈ। ਆਲੋਚਕ ਇਹ ਕਹਿ ਰਹੇ ਆ ਕਿ ਟਰੰਪ ਅਸਲ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਲਾਜ਼ ਨੇ ਉਹਨਾਂ ਨੂੰ ਸਟ੍ਰੈਚ ਕਰ ਰਿਹਾ, ਉਹਨਾਂ ਨੂੰ ਖਿੱਚ ਕੇ ਜਿਹੜੀਆਂ ਸਸਪੈਕਟ ਨੂੰ ਬਿਨਾਂ ਕਿਸੇ ਬੰਦੇ ਨੂੰ ਮਾਰਨ ਦਾ ਤਰੀਕਾ ਜਾਂ ਉਹਨੂੰ ਸਜ਼ਾਏ ਮੌਤ ਦੇਣ ਦਾ ਜਾਂ ਸਜ਼ਾ ਦੇਣ ਦਾ ਇੱਕ ਤਰੀਕਾ ਹੈ ਵੀ ਉਹਨੂੰ ਫੜੋ, ਫੜੋ ਕੇ ਉਹਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰਕੇ ਉਹਦੇ ਉੱਤੇ ਉਹ ਮੁਕੱਦਮਾ ਚੱਲੂਗਾ ਜਾਂ ਕਿੰਨਾ ਕੁਛ ਹੋਊਗਾ। ਕਈ ਵਾਰੀ ਇੱਕ ਜੁਰਮ ਕਰਨ ਤੋਂ ਬਾਅਦ, ਵੀਹ ਵੀਹ ਵਾਰੀ ਜੁਰਮ ਕਰਨ ਤੋਂ ਬਾਅਦ ਬੰਦਾ ਛੁੱਟ ਕੇ ਫਿਰ ਬਾਹਰ ਆ ਜਾਂਦਾ ਜ਼ਮਾਨਤ ਤੇ। ਦੂਜਾ ਤਰੀਕਾ ਕੀ ਹੈ? ਜਦੋਂ ਤੁਸੀਂ ਉਹਨਾਂ ਨੂੰ ਟੈਰਰਿਸਟ ਗਰੁੱਪ ਡਿਕਲੇਅਰ ਕਰ ਦਿੱਤਾ ਜਾਂ ਤੁਸੀਂ ਉਹਨਾਂ ਨੂੰ ਆਰਮਡ ਕਨਫਲਿਕਟ ਕਲੀਅਰ ਕਰਤਾ, ਤਾਂ ਫਿਰ ਤੁਹਾਡੀ ਲੜਾਈ ਹੈ, ਜਿੱਦਾਂ ਜੰਗ ਦੇ ਵਿੱਚ ਲੜਾਈ ਹੁੰਦੀ ਹੈ, ਸਿੱਧਾ ਮਾਰ ਸਕਦੇ ਉਹਨਾਂ ਨੂੰ। ਇਹੀ ਕੁਝ ਟਰੰਪ ਐਡਮਿਨਿਸਟ੍ਰੇਸ਼ਨ ਇਸ ਵੇਲੇ ਕਰ ਰਿਹਾ ਕਿ ਅਸੀਂ ਸਖਤੀ ਕਰਨੀ ਹੈ, ਅਸੀਂ ਅਮਰੀਕਾ ਨੂੰ ਸਾਫ਼ ਸੁਥਰਾ ਬਣਾਉਣਾ ਆ। ਸੋ ਇਹ ਮਾਮਲਾ ਕਿੰਨਾ ਚਿਰ ਚੱਲਦਾ ਹੈ, ਅਦਾਲਤਾਂ ਦੇ ਵਿੱਚ ਕੀ ਹੁੰਦਾ, ਇਹ ਗੱਲ ਦੇਖਣ ਵਾਲੀ ਹੋਏਗੀ। ਦੂਜੀ ਗੱਲਬਾਤ ਆ, Social media check in place ਆ। ਮਤਲਬ ਇਹ ਆ, ਜੇ ਕਿਸੇ ਬੰਦੇ ਨੇ ਅਮਰੀਕਾ ਦਾ ਵੀਜ਼ਾ ਲੈਣਾ, ਬੇਸ਼ੱਕ ਉਹ ਟੂਰਿਸਟ ਵੀਜ਼ਾ ਆ, ਵਿਜ਼ਿਟਰ ਵੀਜ਼ਾ ਆ ਜਾਂ ਸਟੂਡੈਂਟ ਵੀਜ਼ਾ ਆ, ਇਹਨਾਂ ਨੇ ਕਿਹਾ ਵੀ ਤੁਹਾਨੂੰ ਆਪਣੇ ਜਿਹੜੇ ਸੋਸ਼ਲ ਮੀਡੀਆ ਖਾਤੇ ਆ ਉਹ ਤੁਹਾਨੂੰ ਉਹ ਪਬਲਿਕ ਕਰਨੇ ਪੈਣਗੇ, ਦੱਸਣਾ ਪਊਗਾ ਕਿ ਅਸਲ ਦੇ ਵਿੱਚ ਇਹ ਤੁਹਾਡਾ ਸੋਸ਼ਲ ਮੀਡੀਆ ਕੀ ਆ। ਔਰ ਸੋਸ਼ਲ ਮੀਡੀਆ ਦੇ ਉੱਤੋਂ ਇਹ ਬਹੁਤ ਵੱਡਾ ਅੰਦਾਜ਼ਾ ਲਾ ਲੈਂਦੇ ਆ ਕਿ ਇਹ ਬੰਦਾ ਕਿੱਦਾਂ ਦਾ ਆ ਤੇ ਇਹਦੇ ਕੀ ਹਾਲਤ ਆ। ਇੱਕ ਕੌਸ਼ਿਕ ਰਾਜ ਆ ਜਿਹੜਾ ਇੰਡੀਅਨ ਜਰਨਲਿਸਟ ਆ, ਜਿਹਨੇ ਇੱਕ ਲੱਖ ਡਾਲਰ ਦਾ ਸਕਾਲਰਸ਼ਿਪ ਅਸਲ ਦੇ ਵਿੱਚ ਉਹਨੇ ਜਿੱਤੀ ਆ ਕੋਲੰਬੀਆ ਯੂਨੀਵਰਸਿਟੀ ਤੋਂ, ਤੇ ਉਹਨੂੰ ਅਮਰੀਕਾ ਦਾ ਵੀਜ਼ਾ ਡਿਨਾਈ ਕਰ ਦਿੱਤਾ ਹੈਗਾ ਕਿ ਤੈਨੂੰ ਅਮਰੀਕਾ ਦਾ ਵੀਜ਼ਾ ਨਹੀਂ ਦੇਣਾ। ਅਫੀਸ਼ੀਅਲਸ ਨੇ ਜਦੋਂ ਉਹਦਾ ਸੋਸ਼ਲ ਮੀਡੀਆ ਰਿਵਿਊ ਕੀਤਾ, ਰੀਜ਼ਨ ਕੀ ਦਿੱਤਾ ਅਮਰੀਕਾ ਦੀ ਐਮਬੈਸੀ ਨੇ ਉਹਨੂੰ ਕੀ ਕਿਹਾ ਕਿ ਸਾਡੇ ਕੋਲੇ ਇਦਾਂ ਦਾ ਕੋਈ ਸਟਰੋਂਗ ਐਨਫ ਟਾਈਜ਼ ਨਹੀਂ ਹੈ ਤੇਰੀਆਂ ਇੰਡੀਆ ਦੇ ਨਾਲ, ਵੀ ਸਾਨੂੰ ਨਹੀਂ ਲੱਗਦਾ ਤੂੰ ਮੁੜ ਕੇ ਇੰਡੀਆ ਵਾਪਸ ਜਾਏਗਾ, ਸਾਡੀ ਗਰੰਟੀ ਨਹੀਂ ਹੈ ਕਿ ਤੂੰ ਵਾਪਸ ਜਾਏਗਾ, ਤੇਰਾ ਇੰਡੀਆ ਦੇ ਨਾਲ ਕੋਈ ਬਹੁਤ ਸਟਰੋਂਗ ਸੰਬੰਧ ਨਹੀਂ ਹੈ। ਹਾਲਾਂਕਿ ਉਹਦੀ ਸਾਰੀ ਫੈਮਿਲੀ ਇੰਡੀਆ ਦੇ ਵਿੱਚ ਰਹਿੰਦੀ ਹੈ ਤੇ ਉਹਨਾਂ ਦਾ ਸਾਰਾ ਰਿਸ਼ਤਾ ਤੇ ਸਾਰਾ ਕੁਝ, ਉਹਦਾ ਰਿਸ਼ਤਾ ਨਾਤਾ ਉੱਥੇ ਹੀ ਹੈ ਸਾਰਾ ਕੁਝ। ਨਵਾਂ ਨਿਯਮ ਇਹ ਕਹਿੰਦਾ, ਟਰੰਪ ਐਡਮਿਨਿਸਟ੍ਰੇਸ਼ਨ ਨੇ ਰੀਸੈਂਟਲੀ ਜਿਹੜਾ ਇੰਟਰੋਡਿਊਸ ਕੀਤਾ ਕਿ ਉਹ ਪਾਲਿਸੀ ਜਿਹਦੇ ਵਿੱਚ ਸਟੂਡੈਂਟ ਵੀਜ਼ਾ ਐਪਲੀਕੇਸ਼ਨ ਦੇ ਲਈ ਸੋਸ਼ਲ ਮੀਡੀਆ ਅਕਾਊਂਟ ਪਬਲਿਕ ਕਰਨਾ ਪਊਗਾ ਰਿਵਿਊ ਦੇ ਲਈ। ਤੇ ਉਹ ਹੁਣ ਬੰਦਾ ਜਿਹੜਾ ਕੁਝ ਹੋਰ ਕਿਤੇ ਦੱਸਦਾ ਜਾਂ ਨਹੀਂ ਦੱਸਦਾ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਇਹੋ ਜਿਹਾ ਦੱਸ ਦਿੰਦਾ ਜਿਹੜਾ ਉਹਦੇ ਮਨ ਵਿੱਚ ਹੁੰਦਾ, ਤੇ ਉਹ ਪਿਛਲੇ ਸੋਸ਼ਲ ਮੀਡੀਆ ਤੋਂ ਅੰਦਾਜ਼ਾ ਲਾ ਕੇ ਤੁਹਾਨੂੰ ਰਿਜੈਕਟ ਕਰ ਦਿੰਦੇ ਆ। ਹੁਣ ਇਹ ਹੋਇਆ ਕੀ ਆ, ਇੱਕ ਇਹ ਪੱਤਰਕਾਰ ਤੇ ਤਿੰਨ ਹੋਰ ਜਣੇ ਜਿਹੜੇ ਇੰਡੀਅਨ ਸਟੂਡੈਂਟ ਆ, ਉਹਨਾਂ ਨੇ ਰਿਪੋਰਟ ਕੀਤਾ ਕਿ ਸਾਡਾ ਵੀਜ਼ਾ ਰਿਜੈਕਟ ਕਰ ਦਿੱਤਾ ਗਿਆ ਨਵੇਂ ਸੋਸ਼ਲ ਮੀਡੀਆ ਦੀ ਸਕਰੀਨਿੰਗ ਦੇ ਨਿਯਮ ਅਧੀਨ। ਅਮਰੀਕਾ ਦੇ ਵਿੱਚ ਜਿਹੜੇ ਸਟੂਡੈਂਟ ਨੇ, ਕਾਫੀ ਵੱਡਾ ਹਿੱਸਾ ਹੈ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ, ਉਹਨਾਂ ਸਾਰੇ ਸਟੂਡੈਂਟਸ ਦੇ ਵਿੱਚੋਂ ਲਗਭਗ ਤੀਹ ਪਰਸੈਂਟ ਜਿਹੜੇ ਨੇ ਉਹ ਇੰਡੀਆ ਤੋਂ ਆਉਂਦੇ ਆ। ਸੋ ਇਹ ਪਾਲਿਸੀ ਦੇ ਨਾਲ ਉਹਨਾਂ ਲੋਕਾਂ ਦੇ ਉੱਤੇ ਬਹੁਤ ਵੱਡਾ ਅਸਰ ਪਊਗਾ ਤੇ ਪੈ ਰਿਹਾ ਆ। ਅਸਲ ਦੇ ਵਿੱਚ ਕੁਝ ਜਿਹੜੇ ਫੋਰਨ ਸਟੂਡੈਂਟ ਨੇ ਅਮਰੀਕਾ ਦੇ ਵਿੱਚ ਪਹਿਲਾਂ ਜਦੋਂ ਆਏ ਆ, ਵੀਜ਼ੇ ਉਹਨਾਂ ਦੇ ਰਿਵੋਕ ਕੀਤੇ ਗਏ ਆ, ਕਿਉਂਕਿ ਉਹ ਆਨਲਾਈਨ ਇਜ਼ਰਾਈਲ ਤੇ ਫਲਸਤੀਨ ਬਾਰੇ ਉਹ ਕੁਝ ਪੋਸਟ ਕਰ ਰਹੇ ਸੀ ਜਿਸ ਗੱਲ ਦੇ ਨਾਲ ਅਮਰੀਕਾ ਸਹਿਮਤ ਨਹੀਂ।
ਸਰਕਾਰ ਦਾ ਪੱਖ ਇਸ ਮਾਮਲੇ ਦੇ ਵਿੱਚ ਕੀ ਹੈ? ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਵੀਜ਼ੇ ਅਸੀਂ ਕੈਂਸਲ ਵੀ ਕਰਾਂਗੇ, ਅਸੀਂ ਸਟੂਡੈਂਟ ਨੂੰ ਵੀਜ਼ੇ ਰਿਜੈਕਟ ਵੀ ਕਰਨੇ, ਦੇਣੇ ਵੀ ਨਹੀਂ। ਕਿਹਨਾਂ ਨੂੰ? ਜਿਹੜਾ ਬੰਦਾ ਅਮਰੀਕਾ ਦੇ ਹਿੱਤ ਦੇ ਵਿੱਚ ਗੱਲ ਨਹੀਂ ਕਰਦਾ ਤੇ ਜਾਂ ਅਮਰੀਕਾ ਦੀ ਫੋਰਨ ਪਾਲਿਸੀ ਦੇ ਨਾਲ ਅਲਾਈਨ ਨਹੀਂ ਕਰਦਾ। ਹਰ ਇੱਕ ਦੇਸ਼ ਦੀ ਇੱਕ ਵਿਦੇਸ਼ ਨੀਤੀ ਹੁੰਦੀ ਆ। ਅਮਰੀਕਾ ਦੀ ਜਿਹੜੀ ਵਿਦੇਸ਼ ਨੀਤੀ ਆ, ਜੇ ਇਸ ਬੰਦੇ ਨੂੰ ਅਮਰੀਕਾ ਕਹਿ ਰਿਹਾ ਵੀ ਆਹ ਦੇਸ਼ ਸਹੀ ਨਹੀਂ, ਆਹ ਗਰੁੱਪ ਅੱਤਵਾਦੀ ਆ ਤੇ ਆਹ ਗਰੁੱਪ ਗਲਤ ਆ, ਜੇ ਤੁਸੀਂ ਉਸ ਪਾਲਿਸੀ ਦੇ ਨਾਲ ਸਹਿਮਤ ਨਹੀਂ ਜਾਂ ਉਸ ਗਰੁੱਪ ਦੇ ਨਾਲ ਖੜੇ ਹੋ ਜਿਹੜਾ ਅਮਰੀਕਾ ਦੇ ਉਲਟ ਆ ਜਾਂ ਜਿਹਨੂੰ ਅਮਰੀਕਾ ਕਹਿ ਰਿਹਾ ਕਿ ਇਹ ਸਾਡੇ ਨਾਲ ਦਾ ਨਹੀਂ ਆ, ਤਾਂ ਫਿਰ ਤੁਹਾਨੂੰ ਅਮਰੀਕਾ ਦਾ ਵੀਜ਼ਾ ਨਹੀਂ ਮਿਲਣਾ। ਜੇ ਮਿਲਿਆ ਹੈ ਤਾਂ ਤੁਹਾਨੂੰ ਕੈਂਸਲ ਵੀ ਕੀਤਾ ਜਾ ਸਕਦਾ। ਇਹ ਕਲੀਅਰ ਕੱਟ ਇਹਨਾਂ ਨੇ, ਔਰ ਉਹਦਾ ਜਿਹੜਾ ਵੱਡਾ ਅੰਦਾਜ਼ਾ ਆ ਇਹ ਉਹ ਸੋਸ਼ਲ ਮੀਡੀਆ ਤੋਂ ਲੱਗ ਰਿਹਾ, ਸੋਸ਼ਲ ਮੀਡੀਆ ਤੋਂ ਅੰਦਾਜ਼ਾ ਲਾਇਆ ਜਾ ਰਿਹਾ। ਬਹੁਤ ਸਾਰੇ ਸਟੂਡੈਂਟਸ ਜਿਹੜੇ ਉਹ ਕਹਿੰਦੇ ਆ ਵੀ ਇਹ ਤੇ ਸਾਨੂੰ ਆਨਲਾਈਨ ਜਾਂ ਮਤਲਬ ਪੋਸਟ ਨਹੀਂ ਕਰ ਰਹੇ, ਆਨਲਾਈਨ ਆਨਲਾਈਨ ਕੁਛ ਕੁਛ ਦੱਸ ਨਹੀਂ ਰਹੇ ਵੀ ਕਿਤੇ ਅਸੀਂ ਰਿਜੈਕਟ ਨਾ ਹੋ ਜਾਈਏ। ਸੋ ਉਹ ਜਾਂ ਕੁਛ ਆਪਸ਼ਨ ਦੇਖ ਰਹੇ ਵੀ ਜਿਹਨਾਂ ਨੇ ਅਮਰੀਕਾ ਦੇ ਵਿੱਚ ਆਉਣਾ ਸੀ ਉਹ ਕਹਿੰਦੇ ਯੂਕੇ ਚਲ ਜਾਓ, ਕੈਨੇਡਾ ਚਲ ਜਾਓ, ਆਸਟ੍ਰੇਲੀਆ ਚਲ ਜਾਓ, ਦੂਜੇ ਪਾਸੇ ਦੇਖ ਲਓ। ਜਿਹੜੇ ਇਮੀਗ੍ਰੇਸ਼ਨ ਵਾਲੇ ਇਹ ਕਹਿੰਦੇ ਆ, ਸਿਵਲ ਰਾਈਟਸ ਗਰੁੱਪ ਇਹ ਜਾਂ ਜਿਹੜੇ ਦੂਜੇ, ਉਹ ਇਹ ਕਹਿ ਰਿਹਾ ਹੈ ਕਿ ਸਿੱਧੀ ਸੈਂਸਰਸ਼ਿਪ ਆ। ਉਹ ਇਹਨੂੰ ਜਿਹੜਾ ਮਤਲਬ ਉਸ ਕਿਸਮ ਦਾ ਵਿਰੋਧ ਕਰ ਰਿਹਾ ਵੀ ਇਹ ਇੱਕ ਤਾਨਾਸ਼ਾਹੀ ਰਵੱਈਆ ਆ। ਅਮਰੀਕਾ ਇਸ ਤਰੀਕੇ ਦੇ ਨਾਲ ਜਿਹੜੀ ਕਰਨਾ ਇਹ ਅਨਕਨਸਟੀਟਿਊਸ਼ਨਲ ਆ ਤੇ ਜਿਹੜੇ ਜਿਹੜੇ ਸਰਕਾਰ ਦੇ ਹੱਕ ਦੇ ਵਿੱਚ ਨਹੀਂ ਆ, ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਆ, ਤੇ ਉਹਨਾਂ ਨੂੰ ਅਨਫੇਅਰਲੀ ਟਰੀਟ ਕੀਤਾ ਜਾ ਰਿਹਾ। ਔਰ ਭਵਿੱਖ ਜਿਹੜਾ ਅਨਸਰਟਨ ਹੈ ਇਹ ਸਾਰੇ ਕੁਝ ਦੇ ਵਿੱਚ ਕਿ ਜਿੰਨਾ ਚਿਰ ਟਰੰਪ ਰਾਸ਼ਟਰਪਤੀ ਨੇ ਓਨਾ ਚਿਰ ਤੁਹਾਡਾ ਵੀਜ਼ਾ ਦੁਬਾਰਾ ਅਪਰੂਵ ਹੋ ਜੂ ਜਾਂ ਭੁੱਲ ਜਾਓ, ਕੋਈ ਹੋਰ ਆਪਸ਼ਨ ਜਿਹੜੀ ਆ ਦੇਖ ਲੈਣੀ ਚਾਹੀਦੀ ਆ। ਟਰੰਪ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਸਕਿਲਡ ਵਰਕਰ ਨੇ ਵੀਜ਼ੇ ਦੇ ਸਬੰਧ ਦੇ ਵਿੱਚ ਇੱਕ ਲੱਖ ਡਾਲਰ ਜਿਹੜਾ ਉਹ ਉਹਨਾਂ ਦੇ ਉੱਤੇ ਫੀਸ ਲਾਈ ਆ ਪਿਛਲੇ ਸਮੇਂ ਦੇ ਵਿੱਚ ਐਚ ਵਨ ਬੀ ਵੀਜ਼ੇ ਦੇ ਉੱਤੇ। ਉਸ ਸਬੰਧ ਦੇ ਵਿੱਚ ਹੁਣ ਇਹਨਾਂ ਸਾਰਿਆਂ ਨੇ ਕੋਈ ਨਵਾਂ ਤਰੀਕਾ ਲੱਭਣਾ ਸ਼ੁਰੂ ਕਰ ਲਿਆ। ਮਤਲਬ ਐਚ ਵਨ ਬੀ ਵੀਜ਼ੇ ਦੇ ਉੱਤੇ ਉਹਨਾਂ ਨੇ ਕਹਿਤਾ ਵੀ ਲੱਖ ਡਾਲਰ ਫੀਸ ਅਸੀਂ ਲਾ ਦਿੱਤੀ। ਆਪਾਂ ਪਿਛਲੇ ਦਿਨਾਂ ਦੇ ਵਿੱਚ ਖਬਰ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ। ਉਹਦਾ ਹੁਣ ਲੋਕਾਂ ਨੇ ਕੋਈ ਨਾ ਕੋਈ ਹੱਲ ਕਰਨਾ ਸ਼ੁਰੂ ਕਰ ਦਿੱਤਾ, ਅਲਟਰਨੇਟ ਕਰਨਾ ਸ਼ੁਰੂ ਕਰ ਦਿੱਤਾ। ਉਹ ਅਲਟਰਨੇਟ ਕੀ ਆ? ਜਿਹੜੇ H one B visa use ਕਰਦੇ ਸੀ, ਜਿਹੜੇ ਟੈਕ ਜਾਇੰਟਸ ਨੇ ਬਹੁਤ ਵੱਡੇ, ਜਿਵੇਂ Amazon ਆ, Microsoft ਆ, Infosys ਆ, ਜਾਂ ਜਿਹੜਾ Cognizant ਆ, ਜਾਂ ਹੋਰ ਹੈਗੇ ਆ ਹਸਪੀਟਲਸ ਨੇ, ਸਕੂਲਸ ਨੇ, ਜਾਂ ਜਿਹੜੇ ਨਾਨ ਪ੍ਰੋਫਿਟਸ ਨੇ, ਜਿਹੜੇ ਸਾਰੇ ਇਸ ਵੀਜ਼ੇ ਦੇ ਉੱਤੇ ਰਿਲਾਈ ਕਰਦੇ ਸੀ ਵੀ ਇਹ ਵੀਜ਼ੇ ਤੇ ਲੋਕ ਇੱਥੇ ਆਉਣਗੇ ਤਾਂ ਕੰਮ ਚੱਲ ਸਕਦਾ। ਹੁਣ ਇਹਨਾਂ ਕੰਪਨੀਆਂ ਨੇ ਕਰਨਾ ਕੀ ਸ਼ੁਰੂ ਕਰ ਦਿੱਤਾ ਕਿ ਵੱਡੀ ਫੀਸ ਦੇਣਾ ਇਹਨਾਂ ਦੇ ਲਈ ਬਹੁਤ ਮਹਿੰਗਾ ਕੰਮ ਹੋ ਗਿਆ ਕਿ ਅਸੀਂ ਫੋਰਨ ਟੈਲੈਂਟ ਨੂੰ ਹਾਇਰ ਨਹੀਂ ਕਰ ਸਕਦੇ, ਹਾਲਾਂਕਿ ਬਹੁਤ ਸਾਰੀਆਂ ਇੰਡਸਟਰੀ ਨੂੰ ਇਹਨਾਂ ਦੀ ਲੋੜ ਆ। ਹੁਣ ਇਹ ਸਾਰੇ ਕੁਝ ਦੇ ਵਿੱਚ ਇਹਨਾਂ ਨੇ ਕੀਤਾ ਕੀ ਆ ਕਿ ਜਿਹੜੇ EMPLOYERS ਨੇ ਉਹਨਾਂ ਨੇ ਐਚ ਵਨ ਬੀ ਹਾਇਰਿੰਗ ਨੂੰ ਜਾਂ ਤਾਂ ਰੋਕ ਦਿੱਤਾ, ਜਾਂ ਇਹਦੇ ਵਿੱਚ ਡਿਸੀਜਨ ਡਿਲੇ ਕਰ ਦਿੱਤੇ, ਜਾਂ ਉਹ ਕੀ ਕਰ ਰਹੇ ਆ ਕਿ ਬਿਨਾਂ ਇਹ ਫੀਸ ਅਪਲਾਈ ਕੀਤੇ ਤੋਂ, ਪੇ ਕੀਤੇ ਤੋਂ ਅਪਲਾਈ ਕਰਨ ਲੱਗ ਪਏ ਆ, ਤਾਂ ਕਿ ਵੀ ਕੋਈ ਕੇਸ ਜਿਹੜਾ ਇਸ ਆਸ ਦੇ ਵਿੱਚ ਵੀ ਐਕਸੈਪਟ ਐਕਸੈਪਟ ਜਿਹੜਾ ਉਹ ਹੋ ਜਾਵੇ। ਹੁਣ ਕੁਝ ਕੰਪਨੀਆਂ ਨੇ ਇੱਕ ਨਵਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਯੂ ਐਸ ਵੀਜ਼ਾ ਦੀ ਸਿਰਦਰਦੀ ਤੋਂ ਬਚਣ ਦੇ ਲਈ ਉਹਨਾਂ ਨੇ ਆਪਣੇ ਕੰਪਨੀਆਂ ਦੇ ਦਫ਼ਤਰ ਇੰਡੀਆ, ਚਾਈਨਾ ਜਾਂ ਉਹਨਾਂ ਦੇਸ਼ਾਂ ਦੇ ਵਿੱਚ ਬਣਾਉਣੇ ਸ਼ੁਰੂ ਕਰ ਦਿੱਤੇ, ਤਾਂ ਕਿ ਉਹਨਾਂ ਦੇ ਟੈਲੈਂਟ ਨੂੰ ਉੱਥੇ ਹੀ ਹਾਇਰ ਕੀਤਾ ਜਾ ਸਕੇ। ਹੁਣ ਇਹ ਕੰਮ ਕਿਹੜਾ ਕਿਸੇ ਨੇ ਕੋਈ ਮਤਲਬ ਫਿਜ਼ੀਕਲ ਕੰਮ ਆ ਜਾਂ ਕੋਈ ਉੱਥੇ ਜਾ ਕੇ ਕਰਨਾ, ਇਹ ਤੇ ਕਿਤੇ ਵੀ ਦੁਨੀਆ ਦੇ ਵਿੱਚ ਹੋ ਸਕਦਾ। ਜਿਹੜਾ ਉਹਨਾਂ ਨੇ ਹੈੱਡਕੁਆਟਰ ਸੈਨ ਫਰਾਂਸਿਸਕੋ ਦੇ ਵਿੱਚ ਬਣਾਉਣਾ, ਉਹੀ ਬੈਂਗਲੌਰ ਬਣਾ ਸਕਦੇ ਆ ਜਾਂ ਕਿਤੇ ਹੋਰ ਬਣਾ ਸਕਦੇ। ਉਹਨਾਂ ਨੇ ਇੱਦਾਂ ਸੋਚਣਾ ਸ਼ੁਰੂ ਕਰ ਦਿੱਤਾ ਵੀ ਬੰਦਾ ਇੱਥੇ ਸੱਦੋ ਹੀ ਨਾ, ਉਹਨੂੰ ਇੰਡੀਆ ਦਾ ਬੰਦਾ ਇੰਡੀਆ 'ਚ ਰੱਖ ਕੇ ਉੱਥੇ ਹੀ ਉਹਨੂੰ ਹਾਇਰ ਕਰ ਲਓ ਤੇ ਰਿਮੋਟਲੀ ਉਹਦੇ ਕੋਲੋਂ ਵਰਕ ਜਿਹੜਾ ਕੰਮ ਜਿਹਾ ਉਹ ਕਰਵਾਉਣਾ ਸ਼ੁਰੂ ਕਰ ਦਿਓ। ਔਰ ਬਹੁਤ ਸਾਰੇ ਲੋਕ ਆ ਜਿਹੜੇ ਲਗਭਗ ਇੰਜੀਨੀਅਰ ਜਿਹੜੇ ਸੌ ਤੋਂ ਪਲੱਸ ਦੇਸ਼ਾਂ ਦੇ ਵਿੱਚ ਆ ਕੰਮ ਕਰਦੇ ਆ, ਜਿਹੜੇ ਕੁਝ ਪਲੇਟਫਾਰਮ ਜਿਸ ਤਰੀਕੇ ਦੇ ਨਾਲ ਐਂਡੀਲਾ ਆ, ਉਹਦੇ ਵਿੱਚ ਕੋਵਿਡ ਉੱਨੀ ਇਹਨਾਂ ਫਰਮਾਂ ਦੇ ਵਿੱਚ ਇਹ ਕੁਝ ਕਰ ਦਿੱਤਾ ਸੀ। ਹੁਣ ਇਹਦੇ ਅਲਟਰਨੇਟ ਨੇ ਕੁਝ ਜਿਹੜੇ ਇਹ ਵਰਤ ਰਹੇ ਆ। ਇਹ ਜਿਹੜੇ ਕਈ ਹੋਰ ਵੀਜ਼ਾ ਟਾਈਪਸ ਨੇ ਜਿਹੜੇ EMPLOYER try ਕਰ ਰਹੇ ਆ। ਇੱਕ ਓ ਵਨ ਵੀਜ਼ਾ ਦੱਸਿਆ ਜਾ ਰਿਹਾ, ਜਿਹੜਾ ਐਕਸਟਰਾਆਰਡੀਨਰੀ ਐਬਿਲਿਟੀ ਕਿਸੇ ਦੇ ਵਿੱਚ ਹੈਗੀ ਆ, ਉਹਨੂੰ ਵੀਜ਼ਾ ਦੀ ਕੈਟਾਗਰੀ ਵੱਖਰੀ ਆ, ਉਹ ਓ ਵਨ ਆ। ਇਸੇ ਤਰ੍ਹਾਂ ਟੀ ਐਨ ਆ, ਕੈਨੇਡੀਅਨ ਤੇ ਮੈਕਸੀਕਨਸ ਦੇ ਲਈ ਵੱਖਰਾ ਆ। ਜਿਹੜਾ H one B one visa ਆ, ਇਹ ਸਿੰਗਾਪੁਰ ਤੇ ਚਿੱਲੀ ਦੇ ਲਈ ਆ। ਇਸੇ ਤਰ੍ਹਾਂ ਈ ਵਨ ਈ ਟੂ ਆ, ਜਿਹੜੇ ਟ੍ਰੀਟੀ ਕੰਟਰੀਜ਼ ਨੇ ਜਿਵੇਂ ਯੂਕੇ ਆ, ਜਰਮਨੀ ਆ, ਫਰਾਂਸ ਆ, ਉਹਨਾਂ ਦੇ ਲਈ ਆ। ਈ ਥ੍ਰੀ ਆਸਟ੍ਰੇਲੀਆ ਦੇ ਲਈ ਆ। ਐਲ ਵਨ ਜਿਹੜਾ transfer within the same company ਆ, ਕਿਸੇ ਹੋਰ ਦੇਸ਼ ਦੇ ਵਿੱਚ ਆ, ਉਹਦੀ ਟਰਾਂਸਫਰ ਇਧਰਲੇ ਪਾਸੇ ਹੋ ਜਾਂਦੀ ਹੈ। ਸੋ ਇਦਾਂ ਵੀ ਕੀਤਾ ਜਾ ਸਕਦਾ, ਬੰਦਾ ਉੱਥੇ ਰੱਖ ਲਓ ਇੱਕ ਕੰਪਨੀ ਦੇ ਵਿੱਚ, ਮੁੜ ਕੇ ਉਹਨੂੰ ਟਰਾਂਸਫਰ ਕਰ ਲਓ। ਉਹ ਐਚ ਵਨ ਬੀ ਵੀਜ਼ੇ ਦੇ ਵਿੱਚ ਨਹੀਂ ਆਊਗਾ, ਉਹ ਐਲ ਵਨ ਦੇ ਵਿੱਚ ਆ ਜਾਊਗਾ। ਮਤਲਬ ਇਹਦਾ ਲੋਕਾਂ ਨੇ ਹੋਰ ਨਾ ਹੋਰ ਜਿਹੜਾ ਕੁਛ ਨਾ ਕੁਛ ਤਰੀਕਾ ਆ ਸੋਚਣਾ ਸ਼ੁਰੂ ਕਰ ਦਿੱਤਾ, ਜਾਂ H one B visa apply ਕਰਨ ਦੇ ਥਾਂ ਕੁਛ ਜਿਹੜੀਆਂ ਫਰਮਸ ਨੇ ਉਹ ਗ੍ਰੀਨ ਕਾਰਡ ਅਪਲਾਈ ਕਰਨ ਲੱਗ ਪਈਆਂ ਨਾਲ ਹੀ, ਜਿਹਦੇ ਵਿੱਚ ਸਪੈਸ਼ਲੀ ਜਿਹੜੇ E B A, E B one A ਜਿਹੜਾ ਆਇਨਸਟਾਈਨ ਵੀਜ਼ਾ ਆ, ਜਿਹੜੇ ਟੌਪ ਅਚੀਵਰ ਹੁੰਦੇ ਉਹਨਾਂ ਦੇ ਲਈ। ਸੋ ਅਨਸਰਟਨਟੀ ਹੈ ਸਾਰੇ ਕੁਝ ਦੇ ਵਿੱਚ। ਜਿਹੜੇ ਵਕੀਲ ਨੇ ਇਸ ਵੇਲੇ ਹਜੇ ਵੀ ਉਹ ਬਹੁਤ ਕਹਿੰਦੇ ਵੀ ਅਰਲੀ ਸਟੇਜ ਦੇ ਉੱਤੇ ਪਾਲਿਸੀ ਆ, ਕੀ ਇਹਦੇ ਵਿੱਚ ਚੇਂਜਸ ਹੁੰਦੀਆਂ ਆ, ਕਿੱਧਰਲੇ ਪਾਸੇ ਨੂੰ ਗੱਲ ਜਾਂਦੀ ਆ, ਤੇ ਉਹਦੇ ਤੋਂ ਬਾਅਦ ਜਿਹੜੀਆਂ ਕੰਪਨੀਆਂ ਉਹ ਕਿਸੇ ਨਾ ਕਿਸੇ ਤਰ੍ਹਾਂ ਰਿਸਕ ਨਹੀਂ ਲੈਣਾ ਚਾਹੁੰਦੀਆਂ ਕਿ ਅਸੀਂ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਸਾਰਿਆਂ ਨੂੰ ਜਿਹੜਾ ਗਵਾ ਲਈਏ। ਤੇ ਜੇ ਇਦਾਂ ਹੋ ਗਿਆ ਕਿ ਇਹ ਬੰਦੇ ਇੱਥੇ ਆਉਣੋਂ ਬੰਦ ਹੋ ਗਏ, ਗਲੋਬਲ ਕੰਪੀਟੀਸ਼ਨ ਦੇ ਵਿੱਚ ਅਮਰੀਕਾ ਨੂੰ ਬਹੁਤ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਹੜਾ ਕਿ ਬੜੀ ਮਾੜੀ ਗੱਲ ਹੋਏਗੀ। ਅਗਲੀ ਗੱਲਬਾਤ, ਟਰੰਪ ਐਡਮਿਨਿਸਟ੍ਰੇਸ਼ਨ ਨੇ ਕੁਝ ਯੂਨੀਵਰਸਿਟੀਜ਼ ਦੇ ਨਾਲ ਐਗਰੀਮੈਂਟ ਕੀਤਾ ਜਿਹਨੂੰ ਕੰਪੈਕਟ ਕਹਿੰਦੇ ਆ। ਉਹਦੇ ਵਿੱਚ ਉਹਨਾਂ ਨੂੰ ਕੁਝ ਸ਼ਰਤਾਂ ਦੱਸੀਆਂ। ਦੋ ਪਾਰਟੀਆਂ ਨੇ ਅਮਰੀਕਾ ਦੇ ਵਿੱਚ ਵੱਡੀਆਂ, ਆਪਾਂ ਸਾਰੇ ਜਾਣਦੇ ਆ, ਇੱਕ ਰਿਪਬਲਿਕਨ ਤੇ ਦੂਜੇ ਡੈਮੋਕ੍ਰੈਟਸ। ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚ ਇਹਨਾਂ ਦੋਵਾਂ ਪਾਰਟੀਆਂ ਦੀ ਇੱਕ ਨੀਤੀ ਆ ਕੁਝ ਮੁੱਦਿਆਂ ਦੇ ਉੱਤੇ। ਇੱਕ ਪਾਰਟੀ ਦੇ ਵਿਚਾਰ ਇੱਕ ਪਾਸੇ ਨੇ, ਦੂਜੀ ਪਾਰਟੀ ਦੇ ਵਿਚਾਰ ਇੱਕ ਪਾਸੇ ਨੇ।
ਜਿਵੇਂ ਡੈਮੋਕ੍ਰੈਟ ਆ, ਉਹ ਅਬੋਰਸ਼ਨ ਦੇ ਉੱਤੇ ਥੋੜ੍ਹੇ ਜਿਹੇ ਖੁੱਲ੍ਹੇ ਨੇ ਕਿ ਜੇ ਕਿਸੇ ਨੇ ਅਬੋਰਸ਼ਨ ਕਰਾਉਣਾ ਤੁਸੀਂ ਕਰਾ ਸਕਦੇ ਆ, ਜਾਂ ਜਿਹੜੀ ਆ ਡਾਇਵਰਸਿਟੀ ਗਰੁੱਪ ਨੇ L G B T Q ਵਾਲੇ, ਇਹਨਾਂ ਦੇ ਉੱਤੇ ਥੋੜ੍ਹੇ ਜਿਹੇ ਢਿੱਲੇ ਨੇ ਵੀ ਕੋਈ ਗੱਲ ਨਹੀਂ, ਤੁਹਾਨੂੰ ਵੀ ਹੱਕ ਆ, ਤੁਸੀਂ ਵੀ ਸਾਰਾ ਕੁਝ ਕਰ ਸਕਦੇ ਆ। ਜਾਂ ਈਵਨ ਜਿਹੜੇ ਆਹ ਇਮੀਗ੍ਰੈਂਟਸ ਨੇ ਉਹਨਾਂ ਦੇ ਹੱਕ ਵਿੱਚ ਆ ਕੇ ਠੀਕ ਆ, ਤੁਸੀਂ ਅਨਡਾਕੂਮੈਂਟਡ ਆ, ਕੱਚੇ ਆ, ਦੋ ਨੰਬਰ ਚਾਹੇ ਇੱਕ ਨੰਬਰ ਚਾਹੇ, ਤੁਸੀਂ ਸਾਰੇ ਹੀ ਤੁਹਾਨੂੰ ਪ੍ਰੋਟੈਕਟ ਕਰਾਂਗੇ। ਰਿਪਬਲਿਕਨ ਇਹਨਾਂ ਤਿੰਨਾਂ ਮੁੱਦਿਆਂ ਦੇ ਉੱਤੇ ਉਲਟ ਆ। ਇਦਾਂ ਹੀ ਹਥਿਆਰਾਂ ਦੇ ਉੱਤੇ ਆ, ਜਿਹੜਾ ਜਿਹੜੇ ਰਿਪਬਲਿਕਨ ਨੇ ਉਹ ਥੋੜ੍ਹੇ ਜਿਹੇ ਜ਼ਿਆਦਾ ਹੱਕ 'ਚ ਨੇ ਤੇ ਦੂਜੇ ਥੋੜ੍ਹਾ ਜਿਹਾ ਵਿਰੋਧ ਕਰਦੇ। ਇੱਦਾਂ ਹਰ ਇੱਕ ਮੁੱਦੇ ਦੇ ਉੱਤੇ, ਮੈਡੀਕਲ ਇਸ਼ੂ ਆ ਜਿਹੜਾ ਉਹਦੇ ਉੱਤੇ ਵੀ, ਜਾਂ ਜਿਹੜੀਆਂ ਸਬਸਿਡੀਜ਼ ਆ ਉਹਦੇ ਉੱਤੇ ਵੀ ਦੋਵਾਂ ਪਾਰਟੀਆਂ ਦੇ ਅਲੱਗ-ਅਲੱਗ ਵਿਚਾਰ ਨੇ। ਹੁਣ ਹੁੰਦਾ ਕੀ ਆ, ਇੱਕ ਯੂਨੀਵਰਸਿਟੀ ਆ ਮੰਨ ਲਓ, ਯੂਨੀਵਰਸਿਟੀ ਨੂੰ ਫੰਡਿੰਗ ਆਉਣੀ ਆ ਰਾਜ ਸਰਕਾਰ ਤੋਂ ਵੀ ਤੇ ਦੂਜੀ ਉਹਨੂੰ ਫੰਡਿੰਗ ਆਉਣੀ ਆ ਫੈਡਰਲ ਸਰਕਾਰ ਤੋਂ ਵੀ, ਕੇਂਦਰ ਤੋਂ ਵੀ। ਕੇਂਦਰ ਵਾਲੇ ਕਹਿੰਦੇ ਵੀ ਸਾਡੀ ਆਹ ਗੱਲ ਮੰਨੋ ਤਾਂ ਪੈਸੇ ਦੇਵਾਂਗੇ, ਸਟੇਟ ਗਵਰਨਮੈਂਟ ਕਹਿੰਦੀ ਆ ਸਾਡੀ ਆਹ ਗੱਲ ਮੰਨੋ ਤੇ ਤਾਂ ਪੈਸੇ ਦੇਵਾਂਗੇ। ਮੰਨ ਲਓ ਯੂਨੀਵਰਸਿਟੀ ਕੈਲੀਫੋਰਨੀਆ ਦੇ ਵਿੱਚ ਆ, ਜੇ ਤੇ ਉਹ ਰਿਪਬਲਿਕਨ ਦੀ ਗੱਲ ਮੰਨਦੀ ਆ ਜਾਂ ਦੂਜੇ ਸ਼ਬਦਾਂ 'ਚ ਫੈਡਰਲ ਸਰਕਾਰ ਦੀ ਗੱਲ ਮੰਨਦੀ ਆ, ਤੇ ਉਹਨੂੰ ਡਰ ਇਹ ਆ ਕਿ ਗਵਰਨਰ ਗੈਵਨ ਨਿਊਸਮ ਇੱਥੋਂ ਡੈਮੋਕ੍ਰੈਟ ਕਹਿੰਦੇ ਆ ਵੀ ਅਸੀਂ ਤੁਹਾਡੀ ਫੰਡਿੰਗ ਬੰਦ ਕਰ ਦੇਣੀ ਕਿਉਂਕਿ ਤੁਸੀਂ ਸਾਡੀ ਸੋਚ ਦੇ ਉਲਟ ਚੱਲਦੇ ਆ। ਜੇ ਉਹ ਸਟੇਟ ਗਵਰਨਮੈਂਟ ਦੀ ਗੱਲ ਜ਼ਿਆਦਾ ਮੰਨਦੇ ਆ ਤਾਂ ਫਿਰ ਉਹਨਾਂ ਨੂੰ ਫੈਡਰਲ ਫੰਡਿੰਗ ਜਾਂਦੀ ਲੱਗਣੀ, ਕਿਉਂਕਿ ਫੈਡਰਲ ਵਾਲੇ ਕਹਿੰਦੇ ਕਿ ਸਾਡੀ ਤੁਸੀਂ ਗੱਲ ਨਹੀਂ ਮੰਨਦੇ। ਜਿਹੜੇ ਟਰੰਪ ਐਡਮਿਨਿਸਟ੍ਰੇਸ਼ਨ ਆ, ਇਹਨਾਂ ਨੇ ਇੱਕ ਕੰਪੈਕਟ ਜਿਹੜਾ ਐਗਰੀਮੈਂਟ ਕੀਤਾ ਕਈ ਟੌਪ ਯੂਨੀਵਰਸਿਟੀਆਂ ਦੇ ਨਾਲ, ਯੂ ਐਸ ਸੀ ਵੀ ਉਹਨਾਂ ਦੇ ਵਿੱਚੋਂ ਇੱਕ ਆ। ਇੱਕ ਬਹੁਤ ਵੱਡੀ ਫੈਡਰਲ ਗ੍ਰਾਂਟ ਤੁਹਾਨੂੰ ਦਿੱਤੀ ਜਾਊਗੀ ਜੇ ਤੁਸੀਂ ਆ ਆ ਚੀਜ਼ਾਂ ਸਾਡੀਆਂ ਮੰਨਦੇ ਆ। ਜਿਹੜੀਆਂ ਜਿਹੜੀਆਂ ਇਸ ਕੰਪੈਕਟ ਯੂਨੀਵਰਸਿਟੀਜ਼ ਦੇ ਵਿੱਚ ਹੋਣਗੀਆਂ, ਕੰਡੀਸ਼ਨਸ ਹੋਣਗੀਆਂ ਜਿਹੜੀਆਂ, ਉਹਨਾਂ ਦੇ ਵਿੱਚ ਇੱਕ ਤੇ ਉਹ ਕਹਿੰਦੇ ਵੀ ਜਿਹੜੇ ਡਿਪਾਰਟਮੈਂਟ ਨੇ ਤੁਹਾਡੇ ਐਂਟੀ ਕੰਜ਼ਰਵੇਟਿਵ, ਉਹਨਾਂ ਨੂੰ ਬੰਦ ਕਰ ਦਿਓ। ਦੂਜਾ ਉਹ ਕਹਿੰਦੇ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਪੰਦਰਾਂ ਪਰਸੈਂਟ ਤੇ ਕੈਪ ਲਾ ਦਿਓ, ਪੰਦਰਾਂ ਪਰਸੈਂਟ ਤੋਂ ਵੱਧ ਬਾਹਰਲਾ ਬੰਦਾ ਸੱਦਣਾ ਹੀ ਨਹੀਂ ਤੁਸੀਂ। ਜਿਹੜਾ ਜਿਹੜਾ ਅੰਡਰਗ੍ਰੈਡਸ ਨੇ ਉਹ ਪੰਦਰਾਂ ਪਰਸੈਂਟ ਦੇ ਉੱਤੇ ਤੇ ਇੱਕ ਦੇਸ਼ ਚੋਂ ਪੰਜ ਪਰਸੈਂਟ ਤੋਂ ਜ਼ਿਆਦਾ ਨਹੀਂ ਸੱਦਣੇ। ਟੋਟਲ ਜਿਵੇਂ ਮੰਨ ਲਓ ਤੁਹਾਡੇ ਸੌ ਸਟੂਡੈਂਟ ਪੜ੍ਹਦਾ ਹੈ ਤੇ ਪੰਦਰਾਂ ਹੀ ਬਾਹਰਲੇ ਹੋਣੇ ਚਾਹੀਦੇ ਆ ਇਸ ਹਿਸਾਬ ਦੇ ਨਾਲ। ਤੀਜਾ ਉਹ ਕਹਿੰਦੇ ਜਿਹੜੇ ਟਰੰਪ ਦੀ ਅਫੀਸ਼ੀਅਲ ਡੈਫੀਨੇਸ਼ਨ ਆ ਜਿਹੜੀ ਰਾਸ਼ਟਰਪਤੀ ਟਰੰਪ ਜੈਂਡਰ ਦੀ ਦੇ ਰਿਹਾ ਵੀ ਜਾਂ ਇੱਥੇ ਮੇਲ ਆ ਜਾਂ ਫੀਮੇਲ ਆ, ਉਹ ਬਾਕੀ ਸਾਰੇ ਬੰਦ ਕਰੋ। ਦੂਜਾ ਜਿਹੜੀ ਕਿਸੇ ਵੀ ਰੇਸ ਨੂੰ, ਸੈਕਸ ਨੂੰ ਮ ਕਿਹਾ ਜਾਂਦਾ ਵਿੱਚ ਇੰਨੀਆਂ ਔਰਤਾਂ ਵੀ ਹੋਣੀਆਂ ਚਾਹੀਦੀਆਂ, ਇੰਨੇ ਜਿਹੜੇ ਫਲਾਨੇ ਵਾਲੇ ਵੀ ਹੋਣੇ ਚਾਹੀਦੇ, ਉਹ ਕਹਿੰਦੇ ਸਾਰੀ ਰਿਜ਼ਰਵੇਸ਼ਨ ਟਾਈਪ ਬੰਦ ਕਰੋ, ਹਾਇਰਿੰਗ ਦੇ ਵਿੱਚ ਚਾਹੇ ਐਡਮਿਸ਼ਨ ਦੇ ਵਿੱਚ ਇਹ ਤੁਸੀਂ ਨਹੀਂ ਕਰ ਸਕਦੇ। ਪੋਲੀਟੀਕਲ ਸਪੀਚ ਜਿਹੜੀ EMPLOYEES ਦੀ ਬੰਦ ਕਰ ਦਿਓ, ਜਿਹੜੀ ਟਿਊਸ਼ਨ ਫੀਸ ਆ ਪੰਜ ਸਾਲਾਂ ਲਈ ਫਰੀਜ਼ ਕਰ ਦਿਓ। ਤੇ ਇਹ ਇਹ ਉਹਨਾਂ ਨੇ ਸਿੱਧਾ ਸਿੱਧਾ ਕਹਿ ਦਿੱਤਾ ਵੀ ਜੇ ਤੁਸੀਂ ਆਹ ਆਹ ਸਾਡੀ ਗੱਲ ਮੰਨਦੇ ਆ ਤੁਹਾਨੂੰ ਅਸੀਂ ਫੈਡਰਲ ਗ੍ਰਾਂਟ ਦੇ ਦਾਂਗੇ। ਗਵਰਨਰ ਗੈਵਨ ਨਿਊਸਮ ਨੇ ਉਲਟੀ ਵਾਰਨਿੰਗ ਦਿੱਤੀ ਹੈ ਕੈਲੀਫੋਰਨੀਆ ਦੇ ਗਵਰਨਰ ਨੇ। ਉਹ ਕਹਿੰਦਾ ਵੀ ਜੇ ਕਿਸੇ ਕੈਲੀਫੋਰਨੀਆ ਦੀ ਯੂਨੀਵਰਸਿਟੀ ਨੇ ਇਹ ਡੀਲ ਸਾਈਨ ਕੀਤੀ ਤਾਂ ਜਿੰਨੀ ਸਟੇਟ ਫੰਡਿੰਗ ਆ ਉਹਨਾਂ ਦੀ, ਜਿਹਦੇ ਵਿੱਚ ਕਈ ਬਿਲੀਅਨ ਦੀ ਫਾਈਨੈਂਸ਼ੀਅਲ ਏਡ ਜਿਹੜੀ ਕੈਲ ਗ੍ਰਾਂਟਸ ਜਿਹਨੂੰ ਕਹਿੰਦੇ ਆ, ਸਾਰੀ ਦੀ ਸਾਰੀ ਬੰਦ ਕਰ ਦਾਂਗੇ। ਹੁਣ ਵਿਰੋਧ ਕਿਉਂ ਆ? ਰਾਸ਼ਟਰ ਜਿਹੜੇ ਗਵਰਨਰ ਗੈਵਨ ਨਿਊਸਮ ਨੇ, ਉਹ ਇਹਨੂੰ ਕਹਿ ਰਹੇ ਆ ਕਿ ਹਾਇਰ ਐਜੂਕੇਸ਼ਨ ਦੇ ਵਿੱਚ ਇਹ ਤੇ ਸਾਰੇ ਦਾ ਸਾਰਾ ਤੁਸੀਂ ਐਕੈਡੈਮਿਕ ਫਰੀਡਮ ਨੂੰ ਬੰਦ ਕਰ ਰਹੇ ਆ, ਯੂਨੀਵਰਸਿਟੀ ਦੀ ਆਜ਼ਾਦੀ ਨੂੰ ਖਤਮ ਕਰ ਰਹੇ ਆ, ਉੱਥੇ ਆਪਣੀ ਸੋਚ ਨੂੰ ਲਾਗੂ ਕਰ ਰਹੇ ਆ। ਕੈਲੀਫੋਰਨੀਆ ਦੀ ਜਿਹੜੀ ਕੈਲ ਗ੍ਰਾਂਟ ਪ੍ਰੋਗਰਾਮ ਆ, ਇਹ ਆਪਣੇ ਆਪ ਦੇ ਵਿੱਚ ਇਕੱਲੀ ਦੋ ਪੁਆਇੰਟ ਅੱਠ ਬਿਲੀਅਨ ਡਾਲਰ ਦੀ ਆ। ਸੋ ਜੇ ਸਰਕਾਰ ਦਾ ਮੈਂਡੇਟ ਉਧਰਲੇ ਪਾਸੇ ਇਹ ਲਾਗੂ ਕਰਦੇ ਆ, ਸੋ ਕੈਲੀਫੋਰਨੀਆ ਦੀ ਕੈਲ ਗ੍ਰਾਂਟ ਦੋ ਪੁਆਇੰਟ ਅੱਠ ਬਿਲੀਅਨ ਡਾਲਰ, ਜਿਹੜਾ ਯੂ ਐਸ ਸੀ ਦੇ ਉੱਤੇ, ਜਿਹੜੀ ਕਿ ਇੱਕ ਪ੍ਰਾਈਵੇਟ ਯੂਨੀਵਰਸਿਟੀ ਹੈ, ਜਿਹੜੀ ਸਾਰੀ ਦੀ ਸਾਰੀ ਰਿਲਾਈ ਇਹਦੇ ਉੱਤੇ ਕਰਦੀ ਆ ਸਟੇਟ ਏਡ ਦੇ ਉੱਤੇ, ਪੱਚੀ ਪਰਸੈਂਟ ਤੋਂ ਜ਼ਿਆਦਾ ਇਹਦੇ ਜਿਹੜੇ ਫਰੈਸ਼ਮੈਨ ਨੇ ਉਹ ਇੰਟਰਨੈਸ਼ਨਲ ਸਟੂਡੈਂਟਸ ਨੇ। ਹੁਣ ਉਹ ਪੱਚੀ ਪਰਸੈਂਟ ਤੇ ਉਹਨਾਂ ਕੋਲ ਇੰਟਰਨੈਸ਼ਨਲ ਸਟੂਡੈਂਟ ਪਹਿਲਾਂ ਆ, ਫੈਡਰਲ ਸਰਕਾਰ ਦੀ ਗੱਲ ਮੰਨ ਕੇ ਉਹ ਪੰਦਰਾਂ ਪਰਸੈਂਟ ਦਾ ਕੈਪ ਕਿੱਦਾਂ ਲਾ ਸਕਦੇ ਆ? ਇੱਕ ਸੌ ਵੀਹ ਅਮਰੀਕਾ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਪੰਦਰਾਂ ਪਰਸੈਂਟ ਤੋਂ ਉੱਤੇ ਇੰਟਰਨੈਸ਼ਨਲ ਸਟੂਡੈਂਟ ਨੇ। ਸੋ ਮਤਲਬ ਇਹਦਾ ਹੈ ਕਿ ਉੱਥੇ ਤਾਂ ਕੈਪ ਲੱਗ ਹੀ ਨਹੀਂ ਸਕਦਾ। ਜਿਹੜੇ ਵੱਡੇ ਸਕੂਲ ਨੇ, ਜਿਵੇਂ ਕੋਲੰਬੀਆ ਆ ਜਾਂ ਦੂਜੇ ਬੋਸਟਨ ਯੂਨੀਵਰਸਿਟੀ ਆ, ਐਮਰੀ ਆ, ਇਹਨਾਂ ਸਾਰਿਆਂ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੀ ਬਹੁਤ ਵੱਡੀ ਜਿਹੜੀ ਗਿਣਤੀ ਆ। ਵਾਈਟ ਹਾਊਸ ਦਾ ਵਿਊ ਇਹ ਆ ਕਿ ਜਿਹੜੇ ਟਰੰਪ ਦੇ ਸੀਨੀਅਰ ਐਡਵਾਈਜ਼ਰ ਨੇ, ਉਹ ਕਹਿੰਦੇ ਕਿ ਅਸੀਂ ਜਿਹੜਾ ਇਹ ਆਫਰ ਕਰਨਾ ਆ ਕੰਪੈਕਟ, ਇਹ ਸਿਰਫ ਗੁੱਡ ਐਕਟਰਸ ਨੂੰ ਕਰਨਾ ਹੈ। ਗੁੱਡ ਐਕਟਰ ਜਿਹੜੇ ਸਕੂਲਸ ਨੇ, ਜਿਨ੍ਹਾਂ ਨੂੰ ਅਸੀਂ ਦੇਖਾਂਗੇ ਕਿ ਇਹ ਸਾਡੇ ਵਾਂਗੂ ਸੋਚਦੇ ਆ, ਜਿਹਨੂੰ ਉਹ ਕਹਿ ਰਹੇ ਆ ਕਿ ਹਾਇਰ ਕੁਆਲਿਟੀ ਆਫ ਐਜੂਕੇਸ਼ਨ ਉਸ ਹਿਸਾਬ ਨਾਲ ਅਸੀਂ ਵਰਤਣਾ ਹੈ, ਅਦਰਵਾਈਜ਼ ਅਸੀਂ ਨਹੀਂ ਵਰਤਣਾ। ਯੂਨੀਵਰਸਿਟੀ ਜਿਹੜੀ ਯੂ ਐਸ ਸੀ ਕਹਿੰਦੀ ਆ ਕਿ ਹਜੇ ਵੀ ਉਹ ਰਿਵਿਊ ਕਰ ਰਹੇ ਆ ਇਸ ਲੈਟਰ ਨੂੰ, ਤੇ ਯੂਨੀਵਰਸਿਟੀ ਜਿਹੜੀ ਬਹੁਤ ਜਿਹੜੀ ਪਬਲਿਕਲੀ ਕਮਿਟਡ ਆ ਕਿ ਇਸ ਪਲਾਨ ਦੇ ਉੱਤੇ। ਵੱਡੀ ਤਸਵੀਰ ਇਹਦੇ ਵਿੱਚ ਇਹ ਆ ਕਿ ਮੇਜਰ ਕਲੈਸ਼, ਟਰੰਪ ਕੋਸ਼ਿਸ਼ ਕਰ ਰਹੇ ਆ ਅਮਰੀਕਾ ਦੀਆਂ ਯੂਨੀਵਰਸਿਟੀਆਂ ਨੂੰ ਰੀਸ਼ੇਪ ਕਰਨ ਦੀ ਆਪਣੇ ਹਿਸਾਬ ਦੇ ਨਾਲ, ਐਕੈਡੈਮਿਕ ਫਰੀਡਮ ਨੂੰ, ਤੇ ਦੂਜੇ ਪਾਸੇ ਜਿਹੜਾ ਸਟੇਟਸ ਨੇ ਉਹ ਦੂਜੇ ਪਾਸੇ ਨੂੰ ਜ਼ੋਰ ਪਾ ਰਹੀਆਂ ਨੇ, ਤੇ ਜਿਹੜੇ ਵਿੱਚ ਵਿਚਾਲੇ ਨੇ ਉਹ ਯੂਨੀਵਰਸਿਟੀਆਂ ਇਸ ਵੇਲੇ ਫਸੀਆਂ ਨਜ਼ਰ ਆ ਰਹੀਆਂ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।